ਮਾਤਵਾਦੀ ਕੌਮਾਂ ਸੌਦੀ ਜ਼ਿੰਦਾਬਾਦ ਜ਼ਿੰਦਾਬਾਦ ਸੀਪੀਆਈਐਮ ਜ਼ਿੰਦਾਬਾਦ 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 ਆਰਐਮਪੀਆ ਜ਼ਿੰਦਾਬਾਦ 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 ਭਾਰਤੀ ਇਨਕਲਾਬੀ ਮਾਰਕਸਵਾਦੀ ਜ਼ਿੰਦਾਬਾਦ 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 ਸਾਮਰਾਜੀ ਕਾਪੋਰੇਟੀ ਫਿਰਕੂ ਪਾਸੀਵਾਦੀ ਗੱਠ ਜੋੜ ਮਰਦਾਬਾਦ ਮਰਦਾਬਾਦ ਜ਼ਿੰਦਾਬਾਦ ਖੰਧਾਨ ਬਚਾਓ ਪੰਜਾਬ ਬਚਾਓ ਦੇਸ਼ ਬਚਾਓ ਜ਼ਿੰਦਾਬਾਦ ਜ਼ਿੰਦਾਬਾਦ ਪਾਰਟੀ ਇਨਕਲਾਬੀ ਮਾਰਕਸਵਾਦੀ ਕਾਂਗਰਸ ਪਾਰਟੀ ਜਿੰਦਾਬਾਦ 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 ਕਾਲੀਆ ਜੀ ਅੱਜ ਤੁਸੀਂ ਇਹ ਵੱਡੀ ਰੈਲੀ ਤੇ ਜਾ ਰਹੇ ਹੋ ਕੀ ਕਹਿਣਾ ਚਾਹੁੰਦੇ ਆ ਅੱਜ ਪੰਜਾਬ ਦੇ ਵਿੱਚ ਬਹੁਤ ਹੀ ਮਹਾਨ ਰੈਲੀ ਚ ਹੋਈ ਜਾ ਰਹੀ ਹੈ ਜਿਸ ਦੇ ਵਿੱਚ ਆਰਐਮਪੀਆਈ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਆਧਾਰ ਤੇ ਜੋੜੀ ਬਣੀ ਆ ਉਹ ਵੱਡਾ ਗਰਾਊਂਡ ਜਲੰਧਰ ਦੇ ਵਿੱਚ ਹੋ ਰਹੀ ਆ ਜਿਸ ਦਾ ਮੁੱਖ ਮੰਤਵ ਸੰਵਿਧਾਨ ਬਚਾਓ ਪੰਜਾਬ ਬਚਾਓ ਦੇਸ਼ ਬਚਾਓ ਕਿਉਂਕਿ ਜੋ ਅੱਜ ਭਾਰਤ ਦੀ ਜਿਹੜੀ ਆ ਰਾਸਤਾ ਤੇ ਬੈਠੇ ਕਾਰਪੋਰੇਟ ਘਰਾਣੇ ਆ ਮੋਦੀ ਸਰਕਾਰ ਆ ਉਹ ਕਾਰਪੋਰੇਟਾਂ ਨੂੰ ਖੁੱਲੇ ਗੱਫੇ ਦੇ ਰਹੀ ਆ ਤੇ ਜਿਹੜਿਆ ਮਜ਼ਦੂਰ ਜਮਾਤ ਆ ਉਹਦਾ ਕੰਜ਼ਿਊਮਰ ਕੱਢ ਰਹੀ ਆ ਦੂਜੇ ਪਾਸੇ ਸੰਵਿਧਾਨ ਦੇ ਵਿੱਚ ਸੰਵਿਧਾਨ ਦੀ ਸੌਂ ਖਾ ਕੇ ਜਿਹੜੇ ਐਮਪੀ ਬਣੇ ਆ ਉਹ ਉੱਥੇ ਜਿਹੜੇ ਡਾਕਟਰ ਅੰਬੇਡਕਰ ਤੇ ਹੋਰ ਬੁੱਧੀ ਜੀ ਵੀ ਬੁੱਧੀ ਜੀ ਵੀ ਜਿਹੜੇ ਆ ਜਿਹੜੇ ਲੜਦੇ ਲੋਕੀ ਆ ਉਹਨਾਂ ਦੇ ਜਿਹੜੇ ਆ ਜਿਹੜੇ ਬੋਤਿਆ ਜਿਹੜੇ ਆ ਉਹਨਾਂ ਨੂੰ ਤੈਸ ਤੈਸ ਕਰ ਰਹੀ ਆ ਤੇ ਉਹਨਾਂ ਨੂੰ ਤੋੜ ਰਹੀ ਆ ਨਾਲ ਦੀ ਨਾਲ ਉੱਥੇ ਸਾਡੇ ਬਹੁਤ ਹੀ ਮਹਾਨ ਜਿਹੜੇ ਆ ਰਹਿਬਰ ਡਾਕਟਰ ਬੀ ਆਰ ਅੰਬੇਡਕਰ ਉਹਨਾਂ ਨੂੰ ਅਪਸ਼ਬਦ ਬੋਲ ਕੇ ਉਹ ਕਹਿੰਦੇ ਆ ਅੰਮਿਤ ਸ਼ਾਹ ਬੋਲਿਆ ਉਥੇ ਵੀ ਤੁਸੀਂ ਡਾਕਟਰ ਅੰਬੇਡਕਰ ਬੋਲੀ ਜਣਾ ਅੰਬੇਡਕਰ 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 ਸੱਤ ਅੱਠ ਵਾਰੀ ਅੰਬੇਡਕਰ ਉਹਦਾ ਨਾਮ ਲੈ ਕੇ ਕਹਿੰਦੇ ਜੇ ਉਹਨੂੰ ਤੁਸੀਂ ਅੰਬੇਡਕਰ ਹੀ ਜਪੀ ਜਾਂਦੇ ਆ ਤਾਂ ਜੇ ਇਹਨਾਂ ਕਿਤੇ ਰੱਬ ਦਾ ਨਾਮ ਲਿਆ ਹੁੰਦਾ ਤੁਹਾਡਾ ਪਰਉਤਾਲਾ ਹੋ ਜਾਣਾ ਸੀ ਇਹਨਾਂ ਨੂੰ ਇਹ ਨਹੀਂ ਪਤਾ ਛੁੱਡੂਆ ਨੂੰ ਵੀ ਜਿਹੜੀ ਸ਼ਬਦਾਂ ਦਾ ਸ਼ਬਦਾਂ ਨੂੰ ਬਣਾਉਣ ਵਾਲਾ ਜਿਹੜਾ ਆ ਡਾਕਟਰ ਬੀ ਆਰ ਅੰਬੇਡਕਰ ਤੇ ਉਹਨਾਂ ਦੀ ਜਿਹੜੀ ਆ ਜਿਹੜੀ ਸੋਚ ਦੇ ਤਾਮ ਨਹੀਂ ਆ ਸੈਕੂਲਰ ਸਟੇਟ ਆ ਜਿਹੜਾ ਇੰਡੀਆ ਆ ਉਹਦੇ ਵਿੱਚ ਸਾਰੇ ਧਰਮਾਂ ਦੇ ਲੋਕੀ ਆ ਸਾਰੀਆਂ ਜਾਤਾਂ ਦੇ ਮਨੋਰਟੀ ਜਿਹੜੀ ਆ ਇੱਥੇ ਹੈਗੀ ਆ ਇਸ ਕਰਕੇ ਇਹ ਰੈਲੀ ਜਿਹੜੀ ਮਾਂ ਰੈਲੀ ਜਿਹੜੀ ਆ ਖਾਸ ਕਰਕੇ ਜਿਹੜੀ ਕਾਰਪੋਰੇਟ ਜਿਹੜੇ ਕਾਰਪੋਰੇਟ ਆਦਮੀ ਆਵਾਨੀ ਨੂੰ ਖੁੱਲੇ ਗੱਫੇ ਦੇ ਰਹੀ ਆ ਤੇ ਜਿਹੜੇ ਆ ਆਮ ਮਜ਼ਦੂਰ ਜਿਹੜੇ ਆਮ ਜਿਹੜੇ ਲੋਕੀ ਆ ਉਹਨਾਂ ਦਾ ਜਿਹੜਾ ਇੱਥੇ ਜੂਣਾ ਦੁੱਬਰ ਹੋ ਰਿਹਾ ਆ ਜਦੋਂ ਲੋਕੀ ਆਪਣੀ ਰੋਜ਼ਗਾਰ ਦੇ ਲਈ ਜਾਂਦੇ ਆ ਉਹਨਾਂ ਨੂੰ ਗੋਲੀਆਂ ਦੀ ਬਾਛੜ ਕੀਤੀ ਜਾਂਦੀ ਆ ਤੇ ਨਾਲ ਦੀ ਨਾਲ ਉਹਨਾਂ ਤੇ ਪਰਚੇ ਪਾਏ ਜਾਂਦੇ ਆ ਚਾਹੇ ਉਹ ਮੁਲਾਜ਼ਮ ਹੋਵੇ ਚਾਹੇ ਮਜ਼ਦੂਰ ਹੋਵੇ ਚਾਹੇ ਕਿਸਾਨ ਹੋਵੇ ਕਿਸਾਨਾਂ ਦੇ ਤਿੰਨ ਕਾਲੇ ਕਾਨੂੰਨ ਜਿਹੜੇ ਹੱਲ ਕਰਕੇ ਉਹ ਦੁਬਾਰਾ ਫੇਰ ਉਹਨਾਂ ਨੂੰ ਆਪਣੇ ਉਹ ਲਾਗੂ ਕਰ ਰਹੇ ਆ ਇਸ ਕਰਕੇ ਇਹ ਜਿਹੜੀ ਆ ਮਤਲਬ ਜਿਹੜੀ ਮਹਾਨ ਰੈਲੀ ਆ ਰਾਜ ਰੈਲੀ ਆ ਇਹਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਬਹੁਤ ਵੱਡੀ ਮਹਾਰੈਲੀ ਜਿਹੜੀ ਦੇ ਵਿੱਚ ਅਸੀਂ ਜਾ ਰਹੇ ਆ ਜਿਹੜੀ ਪੁੱਡਾ ਗਰਾਊਂਡ ਜਿਹੜੀ ਆ ਆਪਰੇ ਜਲੰਧਰ ਦੇ ਵਿੱਚ ਇਹਦੇ ਨਾਲ ਹੀ ਤਨਵਾਦ ਮਿਹਰਬਾਨੀ ਸ਼ੁਕਰੀਆ ਕਿਸੀ ਬਿਲਗਾ نیوز ਆਨਲਾਈਨ ਚੈਨਲ ਸਾਡੇ ਇਸ ਚੈਨਲ ਨੂੰ ਬੱਤ ਬੱਤ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ ਧੰਨਵਾਦ